ਕੜੇ ਦਾ ਰੇਮਾਨਾ ਅੱਜ ਜਿਹੜਾ ਹੈਂਡੀਕੇਪ ਸੈਕਟਰ ਦੇ ਅਧੀਨ ਮਾਮਲਾ ਦਰਜ ਕੀਤਾ ਸਰਵਲੀ ਜਾਣਕਾਰੀ ਦਿਓ ਸਾਡੇ ਜ਼ਿਲ੍ਹਾ ਮੌਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ੍ਰੀ ਸ਼ਾਮਸੁੰਦਰ ਸ਼ਰਮਾ ਜੀ ਡੀਐਸਪੀ ਸਬਡਵੀਜ਼ਨ ਬਲਾਚੌਦੀ ਹਦਾਇਤ ਥਾਣਾ ਦੇ ਏਰੀਆ ਵਿੱਚ ਹਰ ਰੋਜ਼ ਨਾਕਾਬੰਦੀ ਅਤੇ ਪ੍ਰੋਬਲਮ ਕੀਤੀ ਜਾਂਦੀ ਹੈ ਇਸੇ ਦੌਰਾਨ ਨਸ਼ਾ ਤਸਕਰ ਅਤੇ ਨਸ਼ਾ ਨੂੰ ਸਪਲਾਈ ਦੇਣ ਵਾਲਿਆਂ ਬੰਦਿਆਂ ਤੇ ਵੀ ਨਜ਼ਰ ਬਣਾ ਕੇ ਰੱਖੀ ਜਾਂਦੀ ਹੈ ਕੱਲ ਸਾਡੀ ਪੁਲਿਸ ਪਾਰਟੀ ਥਾਣੇ ਤੋਂ ਐਸਆਈ ਲਖਵੀਰ ਚੰਦ ਜਿਸ ਦੀ ਅਗਵਾਈ ਕਰ ਰਹੇ ਸਨ ਤੇ ਦੌਰਾਨੇ ਪਟੋਲਿੰਗ ਨਕਾ ਕੰਗਣਾਵੇਟ ਪਿੰਡ ਨੂੰ ਜਾ ਰਹੀ ਸੀ ਜਿੱਥੇ ਇਹਨਾਂ ਦਾ ਸਾਹਮਣੇ ਤੋਂ ਇੱਕ ਨੌਜਵਾਨ ਦੇ ਨਾਲ ਸਾਹਮਣਾ ਹੋਇਆ ਤੇ ਜੋ ਪੁਲਸ ਪਾਰਟੀ ਨੂੰ ਬਾਬਰਦੀ ਦੇਖ ਕੇ ਪਿੱਛੇ ਨੂੰ ਮੁੜ ਪਿਆ ਤੇ ਜਿਸ ਨੂੰ ਕਾਬੂ ਕਰਕੇ ਛਕ ਦੇ ਆਧਾਰ ਤੇ ਉਸ ਵੱਲੋਂ ਛੁੱਟੇ ਹੋਏ ਵਜਨਦਾਰ ਕੋਲੋਂ ਫਾਫੇ ਦੀ ਤਰਾਸ਼ੀ ਕੀਤੀ ਤੇ ਜਿਸ ਵਿੱਚੋਂ ਹੈਰਾਨ ਬ੍ਰਮਦ ਹੋਈ ਤੇ ਵਿਅਕਤੀ ਨੇ ਪੁੱਛਣ ਤੇ ਆਪਣਾ ਨਾਂ ਅਵਤਾਰ ਸਿੰਘ ਲਾਲੀ ਪੁੱਤਰ ਨਛੱਤਰ ਸਿੰਘ ਵਾਸੀ ਬੰਗਾਵੇੜ ਦੱਸਿਆ ਤੇ ਇਸ ਵੱਲੋਂ ਕਵਰ ਕੀਤੀ ਗਈ ਜੋ ਵੀ ਰਕਬਰ ਕੀਤੀ ਗਈ ਹੈ ਨਸ਼ੀਲਾ ਪਦਾਰਥ ਹੈਰੋਇਨ ਦਾ ਵਜ਼ਨ ਕੀਤਾ ਤੇ ਉਹ 8 ਗ੍ਰਾਮ ਹੈ ਕੀ ਪਹਿਲਾਂ ਵੀ ਇਸ ਦੇ ਖਿਲਾਫ ਕੋਈ ਮਾਮਲਾ ਦਰਜ ਹੈ ਇਸ ਵਿਅਕਤੀ ਦੇ ਖਿਲਾਫ ਅਸੀਂ ਦੌਰਾਨ ਇਨਵੈਸਟੀਗੇਸ਼ਨ ਜਿਹੜਾ ਉਹ ਰਿਕਾਰਡ ਨੂੰ ਦੇਖਿਆ ਹੈ ਤੇ ਇਸ ਦੇ ਖਿਲਾਫ ਪਹਿਲਾਂ ਵੀ ਜਿਹੜੇ ਇਸੇ ਤਰ੍ਹਾਂ ਹੀ ਨਸ਼ਾ ਤਸਕਰੀ ਦਾ ਕੰਮ ਕਰਨ ਦੇ ਕਰਕੇ ਦੋ ਮੁਕਦਮੇ ਦੇ ਖਿਲਾਫ ਦਰਜ ਨੇ ਸਰ ਅਗੀ ਹੁਣ ਰਿਪੋਰਟ ਲਿਖੀ ਜੀ ਇਸ ਦਾ ਅਸੀਂ ਅੱਜ ਇਸ ਨੂੰ ਪੇਸ਼ ਆਪਣੇ ਇਲਾਕਾ ਮਜਿਸਟਰ ਸਾਹਿਬ ਦੇ ਕੀਤਾ ਸੀ ਇਸ ਤੋਂ ਹੋਰ ਇਸ ਦੇ ਜਿਹੜੇ ਆ ਲਿੰਕ ਵਾਰੇ ਪਤਾ ਕਰਨ ਲਈ ਇੱਕ ਦਿਨ ਦਾ ਜਿਹੜਾ ਉਹ ਰਿਮਾਂਡ ਲਿਆ ਤੇ ਇਸ ਤੋਂ ਹੋਰ ਡਗਾਈ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰ ਇਹ ਛੋਟੇ ਛੋਟੇ ਮਸਲੇ ਮਾਮਲੇ ਤਾਂ ਬੜੇ ਦਰਜ ਹੋ ਰਹੇ ਆ ਜੀ ਰੋਜ਼ ਹੀ ਦਰ ਬੜੀ ਹੋ ਰਹੀ ਹੈ ਨੇ ਜਿਹੜੇ ਬੜੀਆਂ ਨੇ ਜਿਹਦੇ ਤੋਂ ਸਪਲਾਈ ਹੁੰਦਾ ਹੈ ਕਿ ਵੀ ਆਪਣੀ ਗੱਲ ਹੋਈ ਸੀ ਇਸ ਮਤਲਬ ਕਿ ਹਿਸਲ ਉਨ ਤੱਕ ਪਹੁੰਚ ਹੋ ਰਹੀ ਹੈ ਜੀ ਉਹਨਾਂ ਨੂੰ ਤਾਂ ਕੋਈ ਸੁਰਾਗ ਮਿਲ ਰਿਹਾ ਹੈ ਜੀ ਦੇਖੋ ਜਿਹੜੇ ਬੰਦਿਆਂ ਤੋਂ ਅਸੀਂ ਖਰੀਦੋ ਫਰੋਕਤ ਕਰਦੇ ਆ ਜਾਂ ਇਹਨਾਂ ਦੇ ਲਿੰਕ ਵਿੱਚ ਆ ਉਹਨਾਂ ਨੂੰ ਅਸੀਂ ਲਗਾਤਾਰ ਆਪਣੇ ਅਫਸਰਾਂ ਵੱਲੋਂ ਦੇ ਧਿਆਨ 'ਚ ਸਾਰੇ ਜਿਹੜੀਆਂ ਡਿਸਕਸ ਕਰਨ ਤੋਂ ਬਾਅਦ ਉਹਨਾਂ ਤੇ ਵੀ ਨਜ਼ਰ ਬਣਾਈ ਹੋਈ ਆ ਤੇ ਰੇਡ ਕੀਤਾ ਜਾ ਰਿਹਾ ਹੈ ਤੇ ਉਹਨਾਂ ਵਿੱਚੋਂ ਕੁਝ ਬੰਦਿਆਂ ਨੂੰ ਮੌਕਾ ਪਾ ਕੇ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ ਹੈ